ਸਤਿ ਸ੍ਰੀ ਅਕਾਲ ਜੀ ਦੋਸਤੋ। ਦੋਸਤੋ, ਆਹ ਦੇਖ ਲਓ, ਰਾਤ ਦਾ ਤਾਜ਼ਾ ਕੰਮ ਹੈ ਇਹ ਚੋਰਾਂ ਦਾ। ਆਹ ਦੇਖ ਲਓ ਕਿੱਡੀ ਲੰਮੀ ਤਾਰ ਆ, ਸਾਰੀ ਦੀ ਸਾਰੀ ਵੱਢ ਕੇ ਲੈ ਗਏ। ਵੀ ਦੱਸੋ ਕੀ ਮਿਲਦਾ ਵੱਢ ਕੇ ਯਾਰ? ਮਾੜਾ ਮੋਟਾ ਕੰਮ ਕਰ ਲਿਆ ਕਰੋ ਤੁਸੀਂ। ਊਂ ਤਾਂ ਖੈਰ ਇੱਕ ਗੱਲ ਹੋਰ ਆ, ਊਂ ਸਿਆਣੇ ਹੋ ਗਏ ਹੁਣ, ਪਤਾ ਲੱਗ ਗਿਆ ਉਹਨਾਂ ਨੂੰ ਹਨਾ, ਜੋੜ ਵੱਢ ਦਿੰਦੇ ਨੇ ਹਨਾ, ਛੱਡ ਦਿੰਦੇ ਨੇ ਵੀ ਜੋੜ ਲਾਉਣ ਵਾਸਤੇ ਹੂੰ ਦੁਖੀ ਹੋਣਗੇ।
ਉਹਨਾਂ ਨੂੰ ਪਤਾ ਹੈਗਾ, ਪਤਾ ਵੀ ਦੁਖੀ ਹੋਣਗੇ।
ਉਹ ਮਾੜੀ ਮੋਟੀ ਸ਼ਰਮ ਕਰ ਲਿਆ ਕਰੋ ਭਰਾਵੋ। ਕਿਉਂ ਭੈਣ ਚੋਦਾ ਹਰਾਮ ਦਾ ਖਾਣ ਤੇ ਲੱਕ ਬੰਨਿਆ ਤੁਸੀਂ ਨੇ? ਸੀਜ਼ਨ ਚੱਲ ਰਿਹਾ ਰੇਹ ਦਾ, ਰੇਹ ਰੂ ਪਾ ਲੋ। ਕਿਉਂ ਤੁਸੀਂ ਭੈਣਾ ਜੁੱਤੀਆਂ ਖਾਣ ਤੇ ਲੱਕ ਬੰਨ ਰੱਖਿਆ, ਲਾਹਣਤਾਂ ਪਵਾਉਣ ਨਾਲੇ ਤਾਂ ਹੈ। ਉਹ ਕੀ ਬਣਦਾ ਇਹਦੇ ਨਾਲ? ਕੋਈ ਮਾੜਾ ਮੋਟਾ ਡਾਕਾ ਡੂਕਾ ਮਾਰੋ ਹੈ, ਕੋਈ ਲੰਘਣ ਵੀ ਸਾਲ ਛੇ ਮਹੀਨੇ। ਭੈਣ ਚੋਦ ਦਾ ਤੁਸੀਂ ਤਾਂ ਜਮੀ ਸ਼ਰਮ ਲਾਹ ਰੱਖੀ ਹੈ ਯਾਰ। ਕੀ ਗੱਲ ਦੱਸ, ਕੋਈ ਫਾਇਦਾ ਇਹ? ਸੋ ਭਰਾਵੋ, ਚੋਰ ਨੂੰ ਕਹਿੰਦਾ ਖਾਂਦੇ ਨੂੰ ਨਾ ਦੇਖੇ, ਚੋਰ ਦੇ ਪੈਂਦੀਆਂ ਦੇਖੋ। ਨਾਲੇ ਤਾਂ ਤੁਹਾਨੂੰ ਪਤਾ ਗਾ, ਤੁਹਾਨੂੰ ਵੀ ਪਤਾ, ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ, ਕਿਤੇ ਨਾ ਕਿਤੇ ਫਸ ਜਾਂਦਾ ਬੰਦਾ, ਫਿਰ ਕਿਵੇਂ ਮਗਰੋਂ ਇਹੋ ਜਿਹੇ ਥਾਵੇਂ ਕੁੱਟਦੇ ਨੇ, ਨਾਲੇ ਦਿਖਾਉਣ ਜੋਗਾ ਨਹੀਂ ਹੁੰਦਾ ਬੰਦਾ। ਸੋ ਧੰਨਵਾਦ ਦੋਸਤੋ। ਪਹਿਲੀ ਗੱਲ ਤਾਂ ਇਹਨਾਂ ਤੇ ਨਿਗਰਾਨੀ ਰੱਖੋ, ਜਿੱਥੇ ਵੀ ਕਿਤੇ ਕੋਈ ਅਵਾਰਾ ਕੋਈ ਗੇੜਾ ਦਿੰਦਾ, ਮੋਟਰਾਂ ਤੇ ਫਿਰਦਾ, ਉਹ ਬੰਦੇ ਨੂੰ ਪੁੱਛ ਪੜਤਾਲ ਕਰੋ ਤੇ ਫਿਰ ਉਦੋਂ ਬਾਅਦ ਆਪਦਾ ਇਤਲਾਹ ਕਰੋ। ਸੋ ਧੰਨਵਾਦ ਵੀਰੋ, ਇਹੀ ਬੇਨਤੀ ਹੈ ਵੀ ਇਹਨਾਂ ਤੋਂ ਬਚੋ।